ਸਤਿ ਸ਼੍ਰੀ ਅਕਾਲ ਜੀ ਦੋਸਤੋ, ਕੀ ਹਾਲ ਚਾਲ ਆ? ਠੀਕ ਠਾਕ ਹੋ?
ਠੀਕ ਠਾਕ ਵੀਰ ਜੀ।
ਅਹ ਅੱਜ ਐਤਵਾਰ ਦਾ ਦਿਨ ਹੈ ਜੀ। ਅਸੀਂ P B ਉੱਨੀ K T V channel ਤੇ ਜਿਹੜੀ ਪਿੰਡ ਕਾਲੇ ਦੀ ਸਰਚਿੰਗ ਚੱਲ ਰਹੀ ਆ, ਪ੍ਰੋਗਰਾਮ ਦਾ ਨਾਂ ਰੱਖਿਆ ਹੋਇਆ ਸਾਡਾ ਹੈਗਾ ਜੀ ਮੇਰੇ ਪਿੰਡ ਦੀਆਂ ਗੱਲਾਂ। ਸੋ ਅੱਜ ਅਸੀਂ ਫੇਰ ਜਿੰਨੇ ਮੇਰੇ ਵੀਰ ਸਾਨੂੰ ਸਪੋਰਟ ਕਰਦੇ ਆ ਉਹਨਾਂ ਦੇ ਨਾਮ ਪੜਾਂਗੇ ਤਰਸੇਮ ਸਿੰਘ ਆਪਾਂ, ਜਿਨ੍ਹਾਂ ਨੇ ਆਪਾਂ ਨੂੰ ਵੀਡੀਓ ਆਪਣੀ ਸ਼ੇਅਰ ਕਰੀ ਆ, ਚੈਨਲ ਨੂੰ ਸਬਸਕ੍ਰਾਈਬ ਕੀਤਾ, ਫੋਲੋ ਕੀਤਾ ਆਪਾਂ ਨੂੰ ਜਾਂ ਸਟਾਰ ਵਗੈਰਾ ਭੇਜਿਆ ਨਾ, ਉਹਨਾਂ ਦੇ ਆਪਾਂ ਅੱਡੋ ਅੱਡੀ ਸਾਰਿਆਂ ਦੇ ਨਾਮ ਪੜਾਂਗੇ।
ਹਾਂਜੀ ਹਾਂਜੀ ਹਾਂਜੀ। ਸ਼ੇਅਰ ਕੀਤੀ ਆ ਜਾਂ ਕੀਤਾ, ਹਾਂਜੀ। ਹਾਂਜੀ।
ਐਤਵਾਰ ਨੂੰ ਇਹ ਹ- ਹਰ ਇੱਕ ਐਤਵਾਰ ਦੇ ਸ਼ਾਮ ਨੂੰ ਆਪਾਂ ਵੀਡੀਓ ਪਾਇਆ ਕਰਾਂਗੇ।
ਹਾਂ, ਪਾਇਆ ਕਰਾਂਗੇ।
ਅੱਜ ਆਪਣੀ ਹੈਗੀ ਜੀ ਇਹ ਦੂਜੀ ਵੀਡੀਓ।
ਹਾਂਜੀ।
ਅੱਜ ਤੁਹਾਨੂੰ ਇਹ ਵੀ ਦੱਸ ਦਈਏ ਵੀ ਆਪਾਂ ਖੜੇ ਕਿੱਥੇ ਹੈਗੇ। ਅਹ ਸਰਦਾਰ ਅਹ ਕੀ ਨਾਮ ਦੱਸਿਆ ਜੀ ਥੋੜਾ?
ਗੁਰਬਖਸ਼ ਸਿੰਘ। ਗੁਰਬਖਸ਼।
ਗੁਰਵਸ ਸਿੰਘ, ਸਰਦਾਰ ਗੁਰਬਖਸ਼ ਸਿੰਘ ਕਾਲੀਆਂ ਦੇ ਪਰਿਵਾਰ ਵਿੱਚੋਂ ਅਹ ਉਹਨਾਂ ਦੇ ਆਪਾਂ ਗ੍ਰਹਿ ਵਿਖੇ ਜਾਣੀ ਕਿ ਘਰੇ ਖੜੇ ਆ ਉਹਨਾਂ ਦੇ। ਇਹਨਾਂ ਨੇ ਆਪਾਂ ਨੂੰ ਬਹੁਤ ਹੀ ਪਿਆਰ ਸਤਿਕਾਰ ਦੇ ਨਾਲ ਬੁਲਾਇਆ। ਮੈਂ ਹੱਥ ਜੋੜ ਕੇ ਪ੍ਰਮਾਤਮਾ ਅੱਗੇ ਅਰਦਾਸ ਬੇਨਤੀ ਕਰਦਾ ਵੀ ਇਸ ਦੇ ਸਾਰੇ ਹੀ ਪਰਿਵਾਰ ਨੂੰ, ਇਹਨਾਂ ਨੂੰ ਪ੍ਰਮਾਤਮਾ ਤੰਦਰੁਸਤੀ ਬਖਸ਼ੇ, ਜਿਹੜੇ ਸਾਡਾ ਐਡਾ ਮਾਣ ਬਖਸ਼ਿਆ ਜਿਨ੍ਹਾਂ ਨੇ ਸਾਨੂੰ ਨਾ ਆਪਣੇ ਗ੍ਰਹਿ ਵਿਖੇ ਬੁਲਾਇਆ ਜੀ ਆਪਾਂ ਨੂੰ ਸਪੈਸ਼ਲ।
ਹਾਂਜੀ ਹਾਂਜੀ, ਚਾਹ ਪਾਣੀ ਪੀਣਾ।
ਤੇ ਨਾਲ ਮੈਂ ਨਾ ਇੱਕ, ਚਲੋ ਮੇਰੇ ਮਨ ਦੇ ਵਿੱਚ ਇਹ ਗੱਲ ਆਈ, ਮੈਂ ਤੁਹਾਨੂੰ ਦੱਸਦਾ ਵੀ ਗੁਰੂ ਮਹਾਰਾਜ ਦੇ ਸਿੱਖ ਨੇ ਇਹ। ਆਹ ਦੇਖੋ ਪਿੱਛੇ ਨਾ ਸਾਡੇ ਅਹ, ਅਸੀਂ ਇੱਥੇ ਇਸੇ ਕਰਕੇ ਖੜੇ ਆ, ਲੋਕੇਸ਼ਨ ਮੈਂ ਇਸੇ ਕਰਕੇ ਇਹ ਸਿਲੈਕਟ ਕਰੀ ਹੈ। ਗੁਰੂ ਮਹਾਰਾਜ ਜੀ ਦੇ, ਗੁਰੂ ਨਾਨਕ ਦੇਵ ਜੀ ਦੇ ਤੁਸੀਂ ਦਰਸ਼ਨ ਮੇਲੇ ਕਰ ਸਕਦੇ ਹੋ। ਤਸਵੀਰ ਇੱਧਰ ਪਿੱਛੇ ਜੇ ਮੈਂ ਤੁਹਾਨੂੰ ਦਿਖਾਵਾਂ ਹਨਾ, ਇਹ ਆਪਣੇ ਆ ਗਏ ਹਰਮੰਦਰ ਸਾਹਿਬ ਹਨਾ ਜੀ,
ਹਾਂਜੀ। ਹਰਿਮੰਦਰ ਸਾਹਿਬ। ਹਾਂਜੀ।
ਹਾਂਜੀ।
ਹਰਮੰਦਰ ਸਾਹਿਬ ਦੀ ਤਸਵੀਰ ਹੈ ਨਾਲ, ਬਹੁਤ ਸੋਹਣਾ ਘਰ ਹੈ। ਕੋਸ਼ਿਸ਼ ਕਰੂੰ ਮੈਂ ਕਿਸੇ ਦਿਨ ਨਾ ਬਾਈ ਦਾ ਸਾਰਾ ਹੀ ਘਰ ਦਿਖਾਊਂਗਾ। ਥੋੜੇ ਥਾਂ ਵਿੱਚ ਇੰਨੇ ਸੋਹਣੀ ਮਤਲਬ ਡੈਕੋਰੇਸ਼ਨ ਕੀਤੀ ਹੋਈ ਹੈ ਹਨਾ। ਕਈ ਬੰਦੇ ਪੈਸੇ ਲਾ ਦਿੰਦੇ ਨੇ ਜੀ ਘਰ ਤੇ, ਪਰ ਗੱਲ ਨਹੀਂ ਬਣਦੀ।
ਜ਼ਿਆਦਾ ਜ਼ਿਆਦਾ ਬੜਾ ਵੱਡੇ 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 ਲੈਂਦੇ ਨੇ।
ਹਾਂ, ਇਹਨਾਂ ਦੇ ਕੱਲੇ ਕੱਲੇ ਕਮਰੇ ਦੀ ਭਾਈ ਪੂਰੀ ਸੋਹਣੀ ਗੱਲਬਾਤ ਬਣੀ ਵੀ ਹੈ। ਇੱਕ ਹੋਰ ਦੇਖ ਤੂੰ, ਐ ਨਹੀਂ ਊਟ ਪਟਾਂਗ ਕੋਈ, ਗੁਰੂ ਮਹਾਰਾਜ ਦੇ ਸਿੱਖ ਨੇ। ਸੋ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ, ਇਹਨਾਂ ਦੇ ਘਰੇ ਆਏ ਆ ਆਪਾਂ। ਅੱਜ ਫਿਰ ਕਰ ਦਈਏ ਸਟਾਰਟ। ਜਿਹੜੇ ਮੇਰੇ ਵੀਰਾਂ ਨੇ ਆਪਾਂ ਨੂੰ ਲਾਈਕ ਸ਼ੇਅਰ ਫੋਲੋ ਕੀਤਾ ਹੋਇਆ ਹਨਾ, ਉਹਨਾਂ ਦੀ ਸਪੈਸ਼ਲ ਵੀਡੀਓ ਜੀ।
ਹਾਂਜੀ।
ਸਭ ਤੋਂ ਪਹਿਲਾਂ ਤਾਂ ਜੀ ਮੈਂ ਇਸ ਨੂੰ ਅਹ, ਤਰਸੇਮ ਸਿੰਘ ਦੱਸਦਾ, ਨਾਇਬ ਸਿੰਘ ਸਪਾਲ, ਨਾਇਬਾ ਹੈ ਮੁੰਡਾ ਸਪਾਲਾਂ ਤੋਂ, ਟੇਢੇ ਮੋੜ 'ਚ ਉਹਨਾਂ ਦਾ ਖੇਤ ਹੈਗਾ।
ਠੀਕ ਹੈ। ਅੱਛਾ ਜੀ। ਹਾਂਜੀ।
ਉਹਦਾ ਜਿਹੜਾ ਆਪਾਂ ਨੂੰ ਲਾਈਕ ਸ਼ੇਅਰ ਕਰਦਾ ਹੈ, ਆਪਾਂ ਨੂੰ ਮਤਲਬ ਸਪੋਰਟ ਕਰਦਾ ਤਾਂ ਕਰਦਾ ਹੀ ਕਰਦਾ ਨਾ, ਉਹਦਾ ਤਾਂ ਧੰਨਵਾਦ ਹੈਗੇ ਆ।
ਹਾਂਜੀ। ਹਾਂਜੀ।
ਸਭ ਤੋਂ ਪਹਿਲਾਂ ਨੇ ਉਹਨਾਂ ਨੇ ਕੇ ਨਾਈਨ ਜਿਹੜੇ ਮਾਈਕ ਹੁੰਦੇ ਨੇ, ਮੈਨੂੰ ਉਹਨੇ ਗਿਫਟ ਕਰੇ ਸੀ ਉਦੋਂ ਪੰਦਰਾਂ ਸੌ ਰੁਪਏ ਦੇ।
ਹਾਂਜੀ। ਅੱਛਾ ਜੀ, ਧੰਨਵਾਦ ਭਾਈ ਤੁਹਾਡਾ ਨੈਬ ਸਿੰਘ ਦੇ ਪਰਿਵਾਰ ਦਾ ਸਾਰਾ।
ਹੈ ਬਹੁਤ ਜ਼ਿਆਦਾ ਦਿਲੋਂ ਧੰਨਵਾਦ ਹੈ ਜੀ ਤੁਹਾਡਾ, ਹੈ ਨਾ। ਮਾਈਕ ਗਿਫਟ ਕਰੇ ਸੀ ਬਾਈ ਨੇ। ਤੇ ਉਸ ਤੋਂ ਬਾਅਦ ਚ ਆ ਗਏ ਜੀ ਬੱਬੂ ਕਾਲੇ ਕੇ, ਅਹ ਬਲਜੀਤ ਸਿੰਘ, ਅਹ ਨਾਂ ਲਿਖਿਆ ਉਹੀ ਮੈਂ ਕਹਿੰਦਾ ਉਹਨਾਂ ਵੀ ਸਾਰਾ ਪ੍ਰੋਪਰ ਲਿਖਿਆ ਕਰੋ ਜੀ, ਆਈਡੀਆ ਤੋਂ ਚੱਕਦੇ ਹੁੰਦੇ ਅਸੀਂ ਨਾਮ।
ਹਾਂਜੀ।
ਬਲਜੀਤ ਸਿੰਘ ਹੋ ਗਿਆ, ਅਹ ਮਨਜਿੰਦਰ ਸਿੰਘ ਹੋ ਗਿਆ, ਤਰਸੇਮ ਸਿੰਘ ਹੋ ਗਿਆ, ਤੇ ਨਾਲ ਜੀ ਸਰਬਜੀਤ ਧਾਲੀਵਾਲ, ਸਰਬਜੀਤ ਸਿੰਘ ਧਾਲੀਵਾਲ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਜੀ। ਅਹ ਗੁਰਨੈਬ ਸਿੰਘ, ਇਹ ਫੋਲੋਵਰ ਨੇ ਸਾਡੇ ਜਿਨ੍ਹਾਂ ਨੇ ਚੈਨਲ ਨੂੰ ਫੋਲੋ ਕੀਤਾ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਸੁਖਪਾਲ ਸਿੰਘ ਰੋਸੀ ਕਾਲੇ ਕੇ, ਇਹਨੇ ਜੀ ਰੋਸੀ ਉਹ ਆਪਣੇ ਮੁੰਡਾ ਖੂਹੀਆਂ ਪੱਟਦਾ ਹੈ।
ਹਾਂਜੀ, ਖੂਹੀਆਂ ਪੱਟਦਾ, ਹਾਂਜੀ।
ਹਾਂ, ਕਾਲੇ ਕੇ ਪਿੰਡ ਹੈ।
ਬਹੁਤ ਵਧੀਆ ਕਾਰੋਬਾਰ ਕਰਦਾ, ਮਿਹਨਤ ਕਰਦਾ ਜੀ।
ਹਾਂਜੀ ਹਾਂ, ਸਾਧੂ ਮੈਂਬਰ ਦੇ ਘਰ ਕੋਲੇ ਘਰ ਹੈ ਭਾਈ ਇਹਦਾ।
ਹਾਂਜੀ।
ਧੰਨਵਾਦ ਹੈ ਮੇਰੇ ਵੀਰ ਦਾ ਹਨਾ। ਤੇ ਹਰਬੰਸ ਸਿੰਘ ਕਾਲੇ ਕੇ, ਇਹ ਵੀ ਹੁਣ ਉਹੀ ਗੱਲ ਆ ਵੀ ਇਕੱਲਾ ਹਰਵੰਸ ਸਿੰਘ ਕਾਲੇ ਕੀ ਲਿਖਿਆ, ਸਾਰਾ ਨਾਮ ਲਿਖਿਆ ਕਰੋ ਜੀ।
ਹਾਂਜੀ। ਹਾਂ, ਸਵਾਰ ਕੇ, ਹਾਂਜੀ।
ਚਰਨਜੀਤ ਕੌਰ, ਤੇ ਇਹਨਾਂ ਦਾ ਚਰਨਜੀਤ ਕੌਰ ਤੇ ਕੋਈ ਆਈਡੀ ਸੀ, ਉਹਨਾਂ ਨੇ ਵੀ ਆਪਾਂ ਨੂੰ ਮੈਸੇਜ ਕਰਿਆ ਸੀ, ਫੋਲੋ ਕੀਤਾ ਪਿਆ, ਬਹੁਤ ਬਹੁਤ ਧੰਨਵਾਦ ਹੈ ਜੀ ਤੁਹਾਡਾ ਵੀ। ਰਾਮ ਨਰੇਸ਼ ਬਾਂਸਲ ਚੱਕੀ ਵਾਲੇ, ਹੂੰ ਉਹਨਾਂ ਦਾ ਵੀ ਭਾਈ ਧੰਨਵਾਦ ਹੈ, ਹੈ ਆਪਾਂ ਨੂੰ ਕਮੈਂਟ ਸ਼ੇਅਰ ਕਰਦੇ ਨੇ।
ਹਾਂਜੀ, ਰਾਮ ਜੀ ਚੱਕੀ ਵਾਲੇ। ਹਾਂਜੀ
ਬਾਕੀ ਉਧਰ ਤੁਹਾਡੇ ਕੋਲ ਵੀ ਨਾਂ ਲਿਖਿਆ ਹੋਇਆ ਉਹਨਾਂ ਦਾ ਨਾ, ਉਹ ਸਿੰਘ ਮਾਨ, ਗੁਰਪ੍ਰੀਤ ਸਿੰਘ ਮਾਨ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਜੀ।
ਹਾਂਜੀ ਹਾਂਜੀ
ਜਿਵੇਂ ਅੱਜ ਕੱਲ੍ਹ ਛੋਟੇ ਨਾਂ ਹੁੰਦੇ ਨਾ, ਪਰਸਦੀਪ ਜਾਂ ਪਰਸ ਉਹ ਹਨਾ, ਇਹ ਤੇ ਇਕੱਲਾ ਪਰਸ ਸਿੰਘ ਲਿਖਿਆ ਹੋਇਆ ਸੀਗਾ, ਉਹਨਾਂ ਦਾ ਵੀ ਕਮੈਂਟ ਆਏ ਸੀਗੇ, ਸੋ ਉਹਨਾਂ ਦਾ ਵੀ ਧੰਨਵਾਦ ਹੈ ਜੀ।
ਜੀ ਮੜਾ ਸਮਾਰ। ਹਾਂਜੀ,
ਜਾਦੂ ਭੱਠਲ, ਭੱਠਲਾਂ ਤੋਂ ਹੋਊਗਾ ਵੀਰ ਕੋਈ, ਪੂਰਾ ਨਾਮ ਲਿਖ ਦਿਆ ਕਰੋ ਜੀ, ਵਧੀਆ ਗੱਲ ਹੈ ਜੇ ਮੈਸੇਜ 'ਚ ਲਿਖ ਦੋ।
ਇਸੇ ਭੱਠਲਾਂ ਤੋਂ। ਹਾਂਜੀ
ਜਾਦੂ ਭੱਠਲ, ਇਹਨਾਂ ਦੀ ਬਹੁਤ ਬਹੁਤ ਧੰਨਵਾਦ ਹੈ। ਹੁਣ ਮਾੜਾ ਜਿਹਾ ਆਪਾਂ ਸੋਡੇ ਵਾਲੇ ਵੀ ਪੜ੍ਹ ਦਈਏ ਹੈ ਨਾ ਜੀ, ਜਿਹੜੇ ਉਹਨੇ।
ਹਾਂਜੀ, ਇੱਧਰ ਆਪਣੇ ਕੋਲ ਸਮਾਜ ਸੇਵੀਆਂ ਦਾ ਨਾਮ ਆਏ ਹੋਏ ਜੀ ਕੁਛ ਪਰਿਵਾਰਾਂ ਦੇ, ਜਿਹੜੇ ਪੁਰਾਣੇ ਬਜ਼ੁਰਗ ਆਪਣੇ ਸਮਾਜ ਦੇ ਕੰਮ ਕੀਤੇ ਚੰਗੇ ਭਲੇ ਵਾਸਤੇ ਉਹ।
ਅੱਛਾ ਜੀ, ਹੂੰ ਭਲੇ ਵਾਸਤੇ ਜਾਣੀ ਕਿ ਹਾਂ।
ਹਾਂਜੀ, ਉਹਨਾਂ ਦਾ ਸਭ ਤੋਂ ਪਹਿਲਾਂ ਜੀ ਲਾਲਾ ਕਸੌਰੀ ਲਾਲ ਜੀ,
ਹੂੰ ਲਾਲਾ ਕਸੌਰੀ ਲਾਲ ਚੱਕੀ ਵਾਲੇ, ਓਕੇ ਓਕੇ, ਇਹ ਉਹੀ ਨੇ ਰਾਮ ਕੇ ਜੀ।
ਕਸੌਰੀ ਚੱਕੀ ਵਾਲੇ ਜੀ। ਹਾਂਜੀ ਹਾਂਜੀ, ਹਾਂ, ਰਾਮ ਕੇ ਜੀ, ਹਾਂਜੀ, ਰਾਮ ਦੇ ਬਾਬਾ ਜੀ ਸੀ ਜੀ।
ਹੂੰ ਭਾਈ ਇਹਨਾਂ ਦਾ ਬਹੁਤ ਧੰਨਵਾਦ ਆ।
ਹਾਂਜੀ ਹਾਂਜੀ
ਸਕੂਲ ਦੇ ਵਿੱਚ ਇਹ ਕਿਤਾਬਾਂ, ਉਹ ਵੈਸੇ ਵੱਖਰਾ ਮੈਟਰ ਉਹ ਬਣਾਵਾਂਗੇ ਹਨਾ ਆਪਾਂ ਵੀਡੀਓ, ਸਮਾਜ ਸੇਵੀ ਦੇ ਵਿੱਚ ਇੱਕ ਨਾਮ ਆਉਂਦਾ ਇਹਨਾਂ ਦਾ, ਬਹੁਤ ਬਹੁਤ ਧੰਨਵਾਦ ਆ ਜੀ, ਸ਼ੁਕਰੀਆ ਤੁਹਾਡਾ ਹਨਾ।
ਹਾਂਜੀ। ਇੱਕ ਸਰਦਾਰ ਨੱਥਾ ਸਿੰਘ ਜੀ ਤਹਿਸੀਲਦਾਰ, ਇਹ ਵੀ ਸਮਾਜ ਸੇਵੀ ਰਹੇ ਨੇ ਜੀ।
ਨੱਥਾ ਸਿੰਘ ਤਹਿਸੀਲਦਾਰ,
ਹਾਂਜੀ, ਮਨ ਉਧਰੋਂ ਸੱਫੇ ਕੇ ਪਰਿਵਾਰ ਤੋਂ ਜੀ।
ਇਹ ਮਾਨਾਂ ਦੇ ਪਰਿਵਾਰ ਚੋਂ ਆ ਗਏ ਜੀ।
ਅੱਛਾ ਸੱਪੇ ਕੇ ਪਰਿਵਾਰ ਚੋਂ।
ਹਾਂਜੀ।
ਹੂੰ ਬਹੁਤ ਬਹੁਤ ਧੰਨਵਾਦ ਹੈ ਜੀ, ਸ਼ੁਕਰੀਆ। ਕਿਉਂਕਿ ਕਈ ਵਾਰ ਨਾ ਮੈਂ ਨਹੀਂ ਜਾਣਦਾ ਹੁੰਦਾ ਨਾ।
ਰਣਧੀਰ ਸਿੰਘ ਮਾਨ। ਹੂੰ।
ਇੱਕ ਸਰਦਾਰ ਨਰਧੀਰ ਧੀਰਾ ਸਿੰਘ, ਰਣਧੀਰ ਸਿੰਘ ਮਾਨ ਜੀ।
ਹਾਂ, ਮਾਨ ਜੀ ਆ ਮੇਰਾ ਗੁਆਂਢੀ ਹੈ ਜੀ,
ਹਾਂਜੀ
ਅੱਛਾ
ਇਹਨਾਂ ਦਾ ਬਜ਼ੁਰਗ ਸੀਗਾ, ਉਦੋਂ ਦਾ
ਹਾਂਜੀ, ਇਹ ਵੀ ਬਹੁਤ ਵਧੀਆ।
ਹੂੰ ਠੀਕ ਹੈ ਜੀ, ਠੀਕ ਹੈ, ਠੀਕ ਹੈ।
ਡੈਡੀ ਕਹਿੰਦੇ ਨੇ।
ਤਾਂ
ਇੱਕ ਸਰਦਾਰ ਫਿਰ ਉਹੀ ਆ ਗਈ ਹਰਮਨ ਸਿੰਘ ਜਹੇਦਾਰ, ਇਹ ਵੀ ਬਹੁਤ ਵਧੀਆ, ਪਹਿਲਾਂ ਸ਼ੁਰੂ ਤੋਂ ਇਹਨੇ ਸਮਾਜ ਸੇਵੀ ਦੇ ਭਲੇ ਵਾਸਤੇ ਪਿੰਡ ਨਗਰ ਦੇ ਕੰਮ ਕਰਾਏ ਨੇ ਨਾਲ।
ਹੂੰ ਇਹਦੇ ਵਿੱਚ ਇਹ ਵੀ ਹੁੰਦਾ ਜੀ, ਕਈ ਬੰਦੇ ਨਾ ਆਪਣੇ ਤਰਸੇਮ ਸਿੰਘ ਪੈਰ ਖਿੱਚਣ ਵਾਲੇ ਵੀ ਹੈਗੇ ਨੇ, ਲੜਦੇ ਵੀ ਨੇ ਦੋਸਤੋ ਸਾਡੇ ਨਾਲ ਵੀ ਉਹਦਾ ਨਾ ਯਾਰ ਛੋਡੀ ਨਹੀਂ ਕਿਸੇ ਨਾਲ ਬਣਦੀ ਉਹ।
ਹਾਂਜੀ ਹਾਂਜੀ, ਸਾਨੂੰ ਦੱਸੋ ਸੌਂਕਾ ਨੌ ਅਸੀਂ ਬੋਲਾਂਗੇ ਜੀ, ਜਿੱਥੇ ਮਰਜ਼ੀ ਸਾਡਾ ਗੱਲਬਾਤ ਕਰੋ, ਸਾਨੂੰ ਕਮੈਂਟ ਭੇਜੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਬਾਹਰ ਭੇਜੋ, ਬੱਚਿਆਂ ਕੋਲ ਦੱਸੋ ਉਹਨਾਂ ਨੂੰ।
ਹੂੰ ਲੱਤਾਂ ਖਿੱਚਣ ਵਾਲੇ ਵੀ ਵਿੱਚ ਬਹੁਤ ਜ਼ਿਆਦੇ ਨੇ ਜੀ, ਜਿਹੜੇ ਪਤਾ ਕੀ ਕਹਿੰਦੇ ਨੇ, ਮੰਨ ਕੇ ਚੱਲੋ ਸੋਡੀ ਇਹਨਾਂ ਨਾਲ ਨਹੀਂ ਬਣਦੀ, ਆਖਣਗੇ ਤੂੰ ਉਹਦਾ ਨਾਂ ਕਿਉਂ ਬੋਲਿਆ।
ਹਾਂਜੀ ਹਾਂਜੀ
ਉਹ ਕਹਿੰਦਾ ਭਾਈ ਦੇਖੋ ਜਿਹਨੇ ਕੋਈ ਮਾੜਾ ਮੋਟਾ ਕੋਈ ਕੰਮ ਕਰਿਆ, ਜਿਵੇਂ ਹੁਣ ਅਸੀਂ ਦਰਖਤਾਂ ਦੀ ਵੀਡੀਓ ਬਣਾਈ ਸੀ, ਉਹਦੇ ਵਿੱਚੋਂ ਦੇਖੋ ਜੀ ਆਪਾਂ ਤੀਜੀ ਪੀੜ੍ਹੀ ਤੋਂ ਨਾਂ ਲੱਭ ਕੇ ਲੈ ਕੇ ਆਏ ਵੀ ਸਕੂਲ ਦੇ ਵਿੱਚ ਬੋਹੜ ਕਿਹਨੇ ਲਾਇਆ ਸੀ।
ਹਾਂਜੀ ਹਾਂਜੀ, ਹਾਂਜੀ, ਕਿਹਨੇ ਲਾਇਆ ਜੀ? ਹਾਂਜੀ।
ਭਾਈ ਜੇ ਕਿਸੇ ਤੁਸੀਂ ਕੋਈ ਚੰਗਾ ਕੰਮ ਕੀਤਾ ਭਾਈ ਤੁਸੀਂ ਦੱਸੋ, ਅਸੀਂ ਤੁਹਾਡਾ ਵੀ ਨਾਂ ਬੋਲ ਦਾਂਗੇ।
ਉਦੋਂ ਕਹਾ ਜੀ ਸਰਦਾਰ ਪੂਰਨ ਸਿੰਘ ਹੇਹਰਾ, ਇਹ ਵੀ ਅੰਗ ਪੈਰਾਂ ਦੇ ਬਾਹਲੇ ਮਾਹਰ ਰਹੇ ਨੇ, ਜਿਹੜੇ ਹਸਪਤਾਲ ਨਾ ਹੁੰਦੇ ਪੁਰਾਣੇ ਸਮੇਂ 'ਚ, ਜਿਹੜੇ ਪੂਰਨ ਸਿੰਘ ਹੇਰਾਂ ਦੇ ਪਰਿਵਾਰ ਦਾ ਵੀ ਅਸੀਂ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ।
ਹੂੰ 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 ਭਾਈ ਇਹਨਾਂ ਦਾ ਵੀ ਬਹੁਤ ਬਹੁਤ ਸ਼ੁਕਰ ਹੈ, ਧੰਨਵਾਦ ਹੈ ਜਿਹੜੇ ਵੀਰ ਉਹ ਕਰਦੇ ਨੇ।
ਚਲੋ ਕੁਛ ਤੁਸੀਂ ਪੜ੍ਹ ਲਓ ਜੀ।
ਮੇਰੇ ਕੋਲੇ ਆ ਗਏ ਜੀ ਇੱਧਰੋਂ ਕੁਲਵਿੰਦਰ ਨੋਨੀ ਭੱਠਲ, ਇਹ ਵੀ ਭੱਠਲਾਂ ਤੋਂ ਹੋਣਗੇ ਸ਼ਾਇਦ, ਲਿਖਿਆ ਹੋਇਆ, ਬਹੁਤ ਬਹੁਤ ਧੰਨਵਾਦ ਹੈ ਜੀ ਤੇ ਜਿਨ੍ਹਾਂ ਨੇ ਉਹ ਕੀਤਾ।
ਅੱਛਾ ਜੀ,
ਸੇਵਕ ਸਿੰਘ, ਸੇਵਕ ਸਿੰਘ ਕਾਲੇ ਕੇ।
ਅੱਛਾ।
ਇਹ ਸੇਵਕ ਸਿੰਘ ਕਾਲੇ ਕੇ ਨਾ ਮੇਰੇ ਖਿਆਲ ਦੇ ਮੁੰ- ਵਿੱਚ ਉਹ ਮੁੰਡਾ ਜੀ ਜਿਨ੍ਹਾਂ ਨੇ ਰਮਦਾਸ ਸਿੰਘਾਂ ਦੀ ਧਰਮਸ਼ਾਲਾ ਦੇ ਵਿੱਚ ਪੈਂਚਰ ਵਾਲੀ ਦੁਕਾਨ ਕੀਤੀ ਹੈਗੀ, ਉਹਨਾਂ
ਹਾਂਜੀ ਹਾਂਜੀ।
ਠੀਕ ਹੈ ਜੀ।
ਦਾ ਬਹੁਤ ਬਹੁਤ ਧੰਨਵਾਦ ਹੈ ਜੀ, ਹਨਾ। ਉਹਨਾਂ ਦੇ ਬੇਟੇ ਨੇ ਕਮੈਂਟ ਕਰਿਆ ਹੋਇਆ ਆਪਾਂ ਨੂੰ, ਬਹੁਤ ਸੋਹਣਾ ਕਮੈਂਟ ਕੀਤਾ ਹੋਇਆ, ਧੰਨਵਾਦ ਆ ਉਹਨਾਂ ਦਾ ਨਾ। ਸੋ ਉਸ ਤੋਂ ਬਾਅਦ ਵਿੱਚ ਆ ਗਏ ਜੀ ਹਰਦੀਪ ਸਿੰਘ ਗਾਗਟ ਹੈ, ਇਹ ਮੇਰੇ ਖਿਆਲ 'ਚ ਗਾਗਟ ਗੋਤ ਹੋਣਾ,
ਅੱਛਾ ਜੀ।
ਹਾਂਜੀ।
ਹਰਦੀਪ ਸਿੰਘ ਗਾਗਟ।
ਮਾੜਾ ਪੂਰਾ ਨਾਮ ਦੱਸ ਦਿਆ ਕਰੋ ਭਾਈ, ਸਮਾਰ ਕੇ ਲਿਖ ਦਿਆ ਕਰੋ ਨਾਲ।
ਹੂੰ ਹਿੰਦੀ ਭੱਠਲ, ਭੱਠਲਾਂ ਤੋਂ ਕਈ ਮੈਸੇਜ ਆਏ ਪਏ ਆ ਭਾਈ, ਜੈ ਭੱਠਲ ਗੋਤ ਹੈ, ਭੱਠਲ ਪਿੰਡ ਹੈ, ਇਹ ਰੱਬ ਜਾਣਦਾ ਹੀ।
ਅੱਛਾ। ਹਾਂਜੀ।
ਹਿੰਦੀ ਭੱਠਲ, ਬਹੁਤ ਬਹੁਤ ਧੰਨਵਾਦ ਹੈ ਜੀ। ਜਗਤਾਰ ਸਿੰਘ ਕਾਲੇ ਕੇ, ਜਿਵੇਂ ਉਹਨੇ ਜਗਤਾਰ ਸਿੰਘ ਕਾਲੇ ਕੇ ਲਿਖਿਆ, ਜੇ ਉਹਨੇ ਦੱਸਦੇ ਵੀ ਅਸੀਂ ਭਾਈ ਮੈਂ ਜਗਤਾ- ਵੈਸੇ ਮੇਰਾ ਨਾਮ ਵੀ ਜਗਤਾਰ ਸਿੰਘ ਹੈ, ਵੀ ਜੇ ਜਗਤਾਰ ਸਿੰਘ ਕੌਣ ਆ ਹਨਾ, ਤਾਂ ਵਧੀਆ ਗੱਲ ਹੁੰਦੀ ਹੈ ਜੀ, ਜੇ ਥੋੜਾ ਜਿਹਾ ਵੇਰਵੇ ਨਾਲ ਪਾ ਦਿਆ ਕਰੋ।
ਅੱਛਾ ਜੀ। ਹਾਂਜੀ ਹਾਂਜੀ।
ਅਮ ਆਜ਼ਾਦ ਸਪੋਰਟਸ, ਇਹ ਆਜ਼ਾਦ ਸਪੋਰਟਸ ਕਲੱਬ ਹੋਣਾ ਕੋਈ ਜਾਂ ਨਾ, ਇਹ ਵੀ ਆਈਡੀ ਤੋਂ ਨਾਮ ਚੱਕਿਆ ਆਜ਼ਾਦ ਸਪੋਰਟਸ। ਤੇ ਨਿਰਮਲ ਸਿੰਘ ਸਰਾਂ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ।
ਅੱਛਾ ਜੀ।
ਤੇ ਮੋਹਨ ਸਿੰਘ ਹੰਡਿਆਇਆ, ਇਹਨਾਂ ਹੰਡਿਆਏ ਤੋਂ, ਇਹਨਾਂ ਦਾ ਵੀ ਭਾਈ ਬਹੁਤ ਬਹੁਤ ਧੰਨਵਾਦ ਹੈ।
ਹਾਂਜੀ, ਹੰਡਾਏ ਤੋਂ।
ਅਮਰਜੀਤ ਸਿੰਘ ਸਿੱਧੂ ਕਾਲੇ ਕੇ, ਇਹਨਾਂ ਦਾ ਵੀ ਭਾਈ ਬਹੁਤ ਬਹੁਤ ਧੰਨਵਾਦ ਹੈ ਸਿੱਧੂ ਸਾਹਿਬ ਦਾ, ਕਾਲੇ ਕੇ ਤੋਂ ਜੋ ਸਾਨੂੰ ਸੋਹਣੇ ਕਮੈਂਟ ਕਰਦੇ ਨੇ।
ਅੱਛਾ ਜੀ, ਸਰਪੰਚ ਸਾਹਿਬ।
ਕੁਲਵਿੰਦਰ ਸਿੰਘ ਜੇ ਜੇ ਕੇ, ਜੇ ਕੇ ਸਾਊਂਡ, ਅੱਛਾ ਅੱਛਾ ਜੇ ਕੇ ਸਾਊਂਡ ਧਨੌਲੇ ਤੋਂ ਨੇ, ਨਹੀਂ ਨਹੀਂ ਧਨੌਲੇ ਤੋਂ ਹੀ ਜੇ ਕੇ ਸਾਊਂਡ ਵਾਲੇ।
ਸਾਊਂਡ ਗਿੱਲ। ਅੱਛਾ, ਕੌਣ? ਅੱਛਾ। ਅੱਛਾ ਜੀ।
ਹੂੰ ਕੁਲਵਿੰਦਰ ਸਿੰਘ ਮਿੱਤਰ ਹੈ ਆਪਣਾ ਵਧੀਆ। ਸੋ ਬਹੁਤ ਬਹੁਤ ਧੰਨਵਾਦ ਹੈ ਜੀ, ਸ਼ੁਕਰੀਆ ਤੁਹਾਡਾ ਨਾ ਕਮੈਂਟ ਕਰਨ ਵਾਸਤੇ। ਸੋ ਤੁਹਾਨੂੰ ਪਤਾ ਹੀ ਆ, ਆਪਾਂ ਹਰ ਐਤਵਾਰ ਨੂੰ ਇਹੀ ਵੀਡੀਓ ਪਾਉਣੀ ਹੁੰਦੀ ਆ ਵੀ ਜਿਹੜੇ ਮ- ਇਸ ਹਫਤੇ ਦੇ ਵਿੱਚ ਜਿੰਨੇ ਬੰਦੇ ਨੇ ਆਪਾਂ ਨੂੰ ਕੀਤਾ।
ਹਾਂਜੀ ਹਾਂਜੀ ਹਾਂਜੀ।
ਹੌਲੀ ਅੱਜ ਆਪਾਂ ਵੀਡੀਓ ਬਣਾਉਣੀ, ਦੂਸਰੀ ਵੀਡੀਓ ਦੂਸਰਾ ਐਤਵਾਰ ਹੈ, ਪਰ ਫਿਰ ਆਪਾਂ ਲਾਈਵ ਹੋਇਆ ਕਰਾਂਗੇ ਜੀ, ਜਿੱਦੇ ਨਾਮ ਬੋਲਿਆ ਕਰਾਂਗੇ ਨਾ, ਫਿਰ ਆਪਾਂ ਨਾਮ ਬੋਲਿਆ ਕਰਾਂਗੇ ਕਿਹਨਾਂ ਹਾਲੇ ਅਸੀਂ ਵੀਡੀਓ ਪਾਉਣੀ ਹੁੰਦੀ ਹੈਗੀ।
ਉਹ ਦੇ ਦੇ। ਹਾਂਜੀ ਹਾਂਜੀ।
ਅਹ ਸਰਜੀਤ ਸਿੰਘ, ਅਹ ਮਲਕੀਤ ਸਿੰਘ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਜੀ। ਅਹ ਗੁਰਦੇਵ ਸਿੰਘ ਧਾਲੀਵਾਲ ਫੋਲੋਵਰ ਨੇ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਜੀ।
ਹਾਂਜੀ।
ਅਹ ਨਰਿੰਦਰ ਸਿੰਘ ਬੱਬੂ, ਇਹ ਬੱਬੂ ਸੁਖੇ ਸਰਪੰਚ ਦਾ ਭਤੀਜਾ, ਇਹਨਾਂ ਨੇ ਵੀ ਹਾਂ ਕਾਲੇ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਜੀ।
ਹਾਂਜੀ। ਅੱਛਾ।
ਅਹ ਤੁਸੀਂ ਹਰ ਇੱਕ ਵੀਡੀਓ ਦੇਖਿਆ ਕਰੋ ਵੀ ਸਾਡਾ ਨਾਮ ਆਇਆ ਵਿੱਚ, ਨਹੀਂ ਆਇਆ ਤਾਂ ਭਾਈ ਅਗਲੀ ਵੀਡੀਓ ਚ ਆ ਜਾਊਗਾ।
ਹਾਂ, ਸਾਨੂੰ ਲਿਖਿਆ ਦਿਆ ਕਰੋ, ਦੱਸ ਦਿਓ।
ਕਮੈਂਟ ਕਰੋ, ਸਟਾਰ ਭੇਜੋ ਸਾਨੂੰ ਹਨਾ।
ਹਾਂਜੀ ਹਾਂਜੀ।
ਜਿਹੜੇ ਵੀਰ ਸਟਾਰ ਭੇਜਦੇ ਨੇ ਨਾ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਹੈ। ਵੈਸੇ ਹਾਲ ਤੱਕ ਸਾਨੂੰ ਸਟਾਰ ਨਹੀਂ ਕਿਸੇ ਨੇ ਭੇਜਿਆ, ਸਿੱਧੀ ਜੀ ਗੱਲ ਹੈ ਜੀ।
ਅੱਛਾ, ਠੀਕ ਹੈ ਜੀ, ਭੇਜਿਆ ਕਰੋ ਭਾਈ ਵੱਧ ਤੋਂ ਵੱਧ ਸਾਨੂੰ।
ਦਸ ਵੀਹ ਰੁਪਏ ਦੀ ਗੱਲ ਹੈ, ਕੋਈ ਬਾਹਲੀ ਗੱਲ ਨਹੀਂ। ਤੁਹਾਡਾ ਨਾਮ ਆਪਾਂ ਜਿਹੜੇ ਬੰਦੇ ਸਟਾਰ ਭੇਜਦੇ ਨੇ ਜਾਂ ਹੋਰ ਆ, ਉਹਨਾਂ ਦਾ ਸਪੈਸ਼ਲ ਆਪਾਂ ਨਾਮ ਤੌਰ ਤੇ ਲਵਾਂਗੇ, ਸਕਰੀਨਸ਼ਾਟ ਵੀ ਲਾਵਾਂਗੇ। ਅਹ ਜਿਹੜੇ ਵੀਰ ਅਮ, ਆਪਾਂ ਨੂੰ ਸਟਾਰ ਭੇਜਣਗੇ ਨਾ, ਉਹ ਨਾਲ ਵੇਖ ਦੀ ਫੋਟੋ ਵੀ ਭੇਜ ਦੇਣਾ, ਆਪਾਂ ਫੋਟੋ ਵੀ ਉਹਨਾਂ ਦੀ ਲਾਵਾਂਗੇ ਜੀ। ਧੰਨਵਾਦ ਆ ਉਹਨਾਂ ਦਾ।
ਠੀਕ।
ਮਨਜੀਤ ਸਿੰਘ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ, ਕਿਉਂਕਿ ਅਸੀਂ ਨਾ ਵੀਹ ਪੱਚੀ ਕੁ ਨੂੰ ਹੀ ਚੱਕਦੇ ਹੁੰਦੇ ਹੈਗੇ, ਫਿਰ ਜ਼ਿਆਦੇ ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਜਾਂਦੀ ਆ।
ਹਾਂ, ਥੋੜ੍ਹਾ ਜਿਹਾ ਲਿਖੋ, ਚਾਰ ਚਾਰ ਕਰੋ।
ਹਾਂਜੀ, ਕੀ ਰਹਿ ਗਿਆ ਜੀ ਤੁਹਾਡਾ ਦੱਸੋ?
ਜ- ਅਹ ਜਸਵੀਰ ਸਿੰਘ ਬਲਾਕ ਪ੍ਰਧਾਨ ਕਾਦੀਆਂ ਜੂਨੀਅਰ, ਜਿਹਨੂੰ ਆਪਾਂ ਪਿਆਰ ਨਾਲ ਜੱਸੀ ਕਹਿੰਦੇ ਜੀ, ਇਹਨਾਂ ਨੇ ਆਪਾਂ ਨੂੰ ਵਧੀਆ ਸੁਨੇਹਾ ਭੇਜਿਆ ਜੀ।
ਅੱਛਾ ਠੀਕ ਠੀਕ।
ਉਹ ਤੋਂ ਹਾਂਜੀ, ਜਸਵਿੰਦਰ ਸਿੰਘ ਮੱਲੇ ਕੇ ਪਰਿਵਾਰ ਚੋਂ ਨੰਬਰਦਾਰ ਨੇ, ਆਪਾਂ ਪਿਆਰ ਨਾਲ ਭੋਲਾ ਕਹਿ ਦਿੰਦੇ ਹਾਂ ਜੀ ਇਹਨਾਂ ਨੂੰ।
ਹੂੰ ਧੰਨਵਾਦ ਹੈ ਜੀ ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ। ਅੱਛਾ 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 ਅੱਛਾ, ਸ਼ੁਕਰੀਆ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ।
ਹਾਂਜੀ, ਇਹਨਾਂ ਨੇ ਇੱਕ ਰਣਧੀਰ ਸਿੰਘ ਧੀਰਾ ਮਿਸਤਰੀ ਜੀ, ਇਹਨੇ ਬਹੁਤ ਵਧੀਆ ਸਾਨੂੰ ਉੱਤੇ ਗੱਲਬਾਤ ਕੀਤੀ ਅੱਡੇ ਤੇ ਮੇਰੇ ਕੋਲ ਟਾਈਮ।
ਹੂੰ, ਧੀਰਾ ਮਿਸਤਰੀ।
ਹਾਂ ਹਾਂਜੀ।
ਹੂੰ, ਸ਼ੁਕਰੀਆ ਜੀ, ਸ਼ੁਕਰੀਆ, ਬਹੁਤ ਬਹੁਤ ਧੰਨਵਾਦ।
ਪ੍ਰਗਟ ਸਿੰਘ ਗਿੱਲ ਜੀ ਪ੍ਰਧਾਨ ਨੇ ਜੋ ਕਲੱਬ ਦੇ, ਉਹਨਾਂ ਨੇ ਵੀ ਆਪਾਂ ਨੂੰ।
ਅੱਛਾ, ਠੀਕ ਹੈ ਜੀ, ਠੀਕ।
ਹਾਂਜੀ। ਇੱਕ ਕੁਲਦੀਪ ਸ਼ਰਮਾ ਜੀ ਧਨੌਲੇ ਤੋਂ, ਆਪਣੀ ਦੁਕਾਨ ਇੱਥੇ ਕੀਤੀ ਹੋਈ
ਹੂੰ, ਅੱਛਾ, ਠੀਕ ਹੈ,
ਅਰੇ ਭਾਈ
ਸ- ਰੇਹਾ ਸਪਰੇ।
ਠੀਕ ਹੈ। ਹੂੰ ਹੂੰ ਹੂੰ, ਬਹੁਤ ਬਹੁਤ ਧੰਨਵਾਦ ਹੈ ਜੀ ਤੁਹਾਡਾ ਵੀ, ਸ਼ੁਕਰੀਆ।
ਹਾਂਜੀ ਹਾਂਜੀ। ਇੱਕ ਸਰਬਜੀਤ ਸਿੰਘ ਧਾਲੀਵਾਲ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜਿਹੜੀ ਗੱਲਬਾਤ ਕਰਦੇ ਹੋ, ਵਧੀਆ ਸਾਨੂੰ ਲੱਗੀ ਗੱਲਬਾਤ ਤੁਹਾਡੀ ਵੀ।
ਠੀਕ ਹੈ ਜੀ।
ਉਦੋਂ ਗਾਹਾਂ ਜੀ ਆ ਗਏ ਗੁਰਜੀਤ ਡਾਕਟਰ ਦੇ ਪਰਿਵਾਰ ਦਾ ਜੀ, ਇਹਨਾਂ ਨੇ ਪੈਂਤੀ ਛੱਤੀ ਸਾਲ ਆਪਣੇ ਸਰਵਿਸ ਕੀਤੀ ਹੈ ਪਿੰਡ ਦੇ ਵਿੱਚ।
ਅੱਛਾ ਜੀ।
ਧਿਆਨੂ ਕੇ ਪਰਿਵਾਰ ਦੇ ਉਹ ਦੋ ਦੋਹਤੇ ਸੀ ਇਹ ਗੁਰਜੀਤ ਡਾਕਟਰ ਹਨਾ।
ਠੀਕ ਹੈ, ਠੀਕ ਠੀਕ ਹੈ।
ਇਹਨਾਂ ਨੇ ਆਪਣੇ ਨਗਰ ਦਾ ਬਹੁਤ ਵਧੀਆ, ਕਿਸੇ ਨਾਲ ਤੱਕ ਇੰਨੇ ਸਾਲਾਂ 'ਚ ਲੜੇ ਨਹੀਂ, ਬੋਲੇ ਨਹੀਂ, ਸੇਵਾ ਹੀ ਕੀਤੀ ਆ ਬਹੁਤ ਵਧੀਆ ਤੁਹਾਡੇ ਪਰਿਵਾਰ ਦਾ।
ਹੂੰ, ਇਹਨਾਂ ਦਾ ਬੇਟਾ, ਇਹਦਾ ਸੁਭਾਅ ਵੀ ਬਹੁਤ ਸੋਹਣਾ ਸੀ, ਹਨਾ।
ਹਾਂਜੀ, ਧਨੌਲੇ।
ਹੂੰ, ਜਾਣਦਾ ਮੈਂ।
ਹਾਂਜੀ। ਉਦੋਂ ਗਾਹਾਂ ਜੀ
ਤੇ ਸ਼ੁਕਰੀਆ ਜੀ, ਧੰਨਵਾਦ ਤੁਹਾਡਾ ਵੀ। ਹੂੰ,
ਸਿੰਘ ਬੀ ਫਾਰਮ ਧਨੌਲਾ ਸਾਡੇ।
ਹਾਂ, ਇਹਨਾਂ ਦਾ ਆਪਾਂ ਨੂੰ ਸਪੈਸ਼ਲ ਤੌਰ ਤੇ ਮੈਸੇਜ ਆਇਆ ਹੋਇਆ ਜੀ।
ਹਾਂਜੀ ਹਾਂਜੀ।
ਹਾਂ।
ਇਹ ਇੱਕ ਮਖਿਆਲ ਦਾ ਇਹਨਾਂ ਕੋਲੇ ਬਹੁਤ ਵਧੀਆ ਪ੍ਰੋਜੈਕਟ ਆ ਜੀ ਘਰੇ ਸ਼ਹਿਦ ਦਾ ਜੀ।
ਸ਼ਾਇਦ ਹਾਂ।
ਜਿਵੇਂ ਹੁਣ ਸਰਦੀਆਂ ਦਾ ਮੌਸਮ, ਬੱਚਿਆਂ ਵਾਸਤੇ ਕੋਈ ਵੀ ਮਖਿਆਲ ਲੈ ਕੇ ਆ ਸਕਦਾ, ਜਵੰਦਾ ਪਿੰਡੀ ਚ ਇਹਨਾਂ ਦਾ ਰਿਹਾਇਸ਼ ਆ, ਧਨੌਲੇ ਵਾਲੇ ਵੱਜਦੇ ਨੇ ਜੀ।
ਹੂੰ, ਆਪਾਂ ਦਿਖਾਈਏ ਉਹਨਾਂ ਨੂੰ ਕਿ ਕਿਤੇ ਜਾ ਕੇ ਆਪਾਂ ਹੂੰ
ਹਾਂਜੀ, ਉਹ ਜ਼ਰੂਰ ਸਾਡਾ ਸੰਪਰਕ ਕਰਨ, ਬਾਕੀ ਗੱਲਬਾਤ ਕਰਾ ਦੇਣ ਤੁਹਾਡੀ, ਇੱਕ ਦਿਨ ਵੀਡੀਓ ਬਣਵਾ ਲਿਆਵਾਂਗੇ ਆਪਾਂ।
ਜਿਵੇਂ ਇਹਨਾਂ ਨੇ ਮੈਸੇਜ ਕੀਤਾ ਤੇ ਨਹੀਂ, ਮੈਂ ਇਹੀ ਚਾਹੁੰਦਾ ਵੀ ਐਂ ਮੈਸੇਜ ਹੋਵੇ, ਇਹਨਾਂ ਨੇ
ਨਹੀਂ ਨਹੀਂ, ਇਹ ਸਾਡੇ
ਹਾਂਜੀ
ਪੂਰਾ ਮੈਸੇਜ ਕੀਤਾ।
ਕਲਾਸ ਫੈਲੋ ਆ ਜੀ,
ਹਾਂਜੀ ਹਾਂਜੀ
ਹਾਂ, ਅੱਛਾ ਅੱਛਾ ਅੱਛਾ, ਠੀਕ ਆ ਭਾਈ, ਫਿਰ ਤਾਂ ਜ਼ਰੂਰ ਹੱਕ ਬਣਦਾ ਜੀ, ਮਖਿਆਲ
ਪੁਰਾਣੇ ਸਾਡੇ ਸਾਡੇ ਕਲਾਸ ਫੈਲੋ ਨੇ। ਹਾਂ
ਹਾਂਜੀ ਹਾਂਜੀ।
ਮਖੂਲ ਵੀ ਖਾ ਕੇ ਆਵਾਂਗੇ ਤੁਹਾਡੇ ਕੋਲ। ਅੱਛਾ, ਜਿਵੇਂ ਇਹਨਾਂ ਨੇ ਲਿਖਿਆ ਸੀ ਨਾ, ਫਾ- ਇਹ ਵੈਸੇ ਆਪਾਂ ਮੈਸੇਜ ਚੋਂ ਲਾ ਲਿਆ, ਇਹਨਾਂ ਨੇ ਲਿਖਿਆ ਸੀ ਸਿੰਘ ਬੀ ਫਾਰਮ ਧਨੌਲਾ
ਸਿੰਘ ਬੀ ਫਾਰਮ ਧਨੌਲਾ।
ਹਾਂ ਹਾਂ
ਸ਼ੁੱਧ ਦੇਸੀ ਅਹ, ਕੀ ਹੁੰਦਾ
ਹਾਂਜੀ,
ਸ਼ਹਿਦ ਸ਼ਹਿਦ
ਸ਼ਹਿਦ ਹੈ ਨਾ,
ਸ਼ਾਇਦ। ਹਾਂਜੀ
ਸ਼ਹਿਦ ਸ਼ਹਿਦ।
ਇਸ ਤਰ੍ਹਾਂ ਲਿਖਿਆ ਸੀ ਪੂਰਾ ਤਾਂ ਪਤਾ ਵੀ ਲੱਗਿਆ, ਆਪਾਂ
ਹਾਂਜੀ ਹਾਂਜੀ
ਇਹ ਸ਼ਹਿਰ ਦਾ ਕੰਮ ਨਹੀਂ ਨਹੀਂ ਸਰ।
ਉਹਨਾਂ ਦਾ ਬੋਲਿਆ ਵੀ ਆ। ਸੋ ਇਸੇ ਤਰ੍ਹਾਂ ਕਹਿੰਦੇ ਵੀ ਪੂਰਾ ਡਿਟੇਲ 'ਚ ਲਿਖਿਆ ਕਰੋ ਜੀ, ਤਾਂ ਅਸੀਂ ਪੂਰੇ ਡਿਟੇਲ ਦੇ ਵਿੱਚ ਤੁਹਾਡਾ ਨਾਮ ਅਸੀਂ ਪੜ੍ਹ ਸਕੀਏ, ਹਨਾ।
ਹਾਂਜੀ
ਤੇ ਜਿਹੜੇ ਮੇਰੇ ਵੀਰ ਕੋਈ ਬਾਹਰੋਂ ਬੈਠੇ ਦੇਖਦੇ ਹੋ ਨਾ, ਸਟਾਰ ਸਟੂਰ ਭੇਜਿਆ ਕਰੋ ਭਾਈ ਮਾੜਾ ਮੋਟਾ ਹੈ।
ਹਾਂਜੀ। ਦੇਸ਼ ਵਿਦੇਸ਼ਾਂ 'ਚ ਮੁੰਡੇ ਕੁੜੀਆਂ ਗਾਹਾਂ ਦੀਆਂ ਦੱਸੋ ਜੀ, ਪਿੰਡ ਬਾਰੇ ਗੱਲਾਂ ਪਤਾ ਪਤਾ ਲੱਗੇ ਜੀ।
ਹੂੰ ਹੂੰ, ਬਿਲਕੁਲ ਜੀ, ਬਿਲਕੁਲ।
ਇਹ ਕਿਹੜੇ ਆਪਣੇ ਫੌਜੀ ਵੀਰ ਨੇ ਸਾਰੇ, ਇਹਨਾਂ ਦਾ ਧੰਨਵਾਦ ਕਰਦੇ ਜੀ ਅਸੀਂ, ਨਾਲੇ ਸਾਡੇ ਨਾਲ ਗੱਲਬਾਤ ਕਰੋ, ਸਾਨੂੰ ਦੱਸੋ।
ਹੂੰ ਅਹ ਤਰਸੇਮ ਸਿੰਘ, ਦੇਖੋ ਪਹਿਲਾਂ ਆਪਾਂ ਦੱਸਿਆ ਸੀ ਵੀ ਪਹਿਲਾਂ ਸਰਪੰਚ ਵਾਲੀ ਵੀਡੀਓ ਬਣਾਤੀ, ਦੂਜੀ ਆਪਾਂ ਦਰਖਤਾਂ ਵਾਲੀ ਬਣਾਤੀ, ਪਿੰਡ 'ਚ ਦਰਖਤ ਕਿੰਨੇ ਨੇ।
ਬਹੁਤ ਵੱਡੀ ਸਿੱਧੂ ਦੀ ਸੇਵਾ ਜੀ ਜਿਹੜੇ ਬਾਹਰਲੇ ਦੇਸ਼। ਹਾਂਜੀ ਹਾਂਜੀ ਹਾਂਜੀ।
ਅੱਜ ਨਗਰ ਕੀਰਤਨ ਹੈ ਜੀ ਪਿੰਡ ਕਾਲੇ ਕੇ, ਅਹ ਤਰੀਕ ਹੈਗੀ ਹੈ ਮੇਰੇ ਖਿਆਲ ਦੇ ਵਿੱਚ ਚਾਰ
ਕਾਲੇ ਕਿਲੋ ਚਾਰ ਚਾਰ ਜਨਵਰੀ ਜੀ।
ਚਾਰ।
ਚਾਰ ਜਨਵਰੀ ਦੋ ਹਜ਼ਾਰ ਛੱਬੀ, ਅੱਜ ਐਤਵਾਰ ਦਾ ਦਿਨ ਆ।
ਹਾਂਜੀ
ਹਰ ਐਤਵਾਰ ਨੂੰ ਤੁਹਾਡੇ ਕੋਲੇ ਅਸੀਂ ਧੰਨਵਾਦ ਦੀ ਵੀਡੀਓ ਅਸੀਂ ਪਾਉਂਦੇ ਪਾਉਂਦੇ ਹੁੰਦੇ ਹਾਂ ਸ਼ਾਮ ਨੂੰ।
ਹਾਂਜੀ
ਨਾਲ ਅੱਜ ਅਸੀਂ ਇੱਕ ਵੀਡੀਓ ਕੱਲ ਨੂੰ ਅਪਲੋਡ ਕਰੂੰ, ਚਾਹੇ ਅੱਜ ਸ਼ਾਮ ਨੂੰ ਕਰ ਦਈਏ, ਵੀ ਪਿੰਡ ਕਾਲੇ ਕਿਆਂ ਦੇ ਵਿੱਚ ਪੜਾਅ ਕਿੰਨੇ ਲੱਗਦੇ ਨੇ ਜਿਹੜੇ ਨਗਰ ਕੀਰਤਨ ਜਦੋਂ ਹੁੰਦਾ ਹੈ।
ਹਾਂਜੀ ਹਾਂਜੀ। ਨਗਰੀ ਚਾਹ ਪਾਣੀ ਦੀ ਸੇਵਾ ਜੀ।
ਇੱਕ ਤਾਂ ਹੁੰਦੇ ਨੇ ਜੀ ਕੱਚੇ ਪੜਾਅ, ਜਿਹੜੀ ਕਿ ਅੱਜ ਪਹਿਲੀ ਵਾਰ ਲਾ ਲਿਆ ਜਾਂ
ਹਾਂਜੀ।
ਫੇਰ ਹਾਂਜੀ
ਕੋਈ ਕਿਸੇ ਨੂੰ ਆਪਦੇ ਤੌਰ ਤੇ ਲਾ ਲਿਆ ਨਾ, ਉਹ ਕੱਚੇ ਪੜਾਅ ਹੁੰਦੇ ਨੇ। ਜਿਹੜੇ ਪੱਕੇ ਪੜਾਅ ਨੇ, ਮਤਲਬ ਹਰ ਨਗਰ ਕੀਰਤਨ ਤੇ ਲੱਗਦੇ ਹੀ ਲੱਗਦੇ ਨੇ ਨਾ।
ਲੱਗਦੀ ਲੱਗਦੇ ਨੇ।
ਸੋ ਅੱਜ ਤੁਹਾਨੂੰ ਉਹਨਾਂ ਦੇ ਸਾਰੇ ਦਰਸ਼ਨ ਕਰਵਾਉਣੇ ਵੀ ਕਿੱਥੇ ਕਿੱਥੇ ਲੱਗਦੇ ਨੇ, ਕਿੰਨੇ ਪੜਾਅ ਲੱਗਦੇ ਨੇ। ਇਹ ਵੀ ਇੱਕ ਸਾਡੀ ਵੀਡੀਓ ਦਾ ਹਿੱਸਾ ਹੋਊਗਾ ਵੀ ਕਿੰਨੇ ਪੜਾਅ ਲੱਗਦੇ ਨੇ।
ਹਾਂਜੀ,
ਉਸ ਤੋਂ ਇਲਾਵਾ ਜਿਹੜੀ ਪਿੰਡ ਦੀ ਸਰਚਿੰਗ, ਇਹ ਵੀ ਇੱਕ ਸਰਚਿੰਗ 'ਚ ਹੀ ਆ ਗਿਆ, ਪਰ ਅਗਲੀ ਜਿਹੜੀ ਸਾਡੀ ਵੀਡੀਓ ਹੋਊਗੀ ਉਹ ਤਰਸੇਮ ਸਿੰਘ ਆਪਾਂ ਕਾਹਤੇ ਬਣਾਈਏ, ਖੂਹੀਆਂ ਤੇ ਬਣਾਈਏ ਜਾਂ ਸਰਵਾ- ਪਿੰਡ ਦੇ ਜਿਹੜੇ ਫੌਜੀ ਨੇ ਉਹਨਾਂ ਤੇ ਬਣਾਈਏ ਵੀ ਕਿੰਨੇ ਨੇ ਨਾ, ਮਤਲਬ ਇਸੇ ਤਰ੍ਹਾਂ ਦੀ ਸਾਡੀ ਕੋਈ ਨਾ ਕੋਈ ਵੀਡੀਓ ਅਸੀਂ ਦੇਖਾਂਗੇ ਜੀ।
ਦੇਖ ਲਾਂਗੇ ਜਿਵੇਂ। ਹਾਂਜੀ, ਹਾਂ, ਗੱਲਬਾਤ ਚੱਲੀ
ਹਾਂ ਆਊਗੀ। ਸੋ ਬਹੁਤ ਬਹੁਤ ਸ਼ੁਕਰੀਆ ਤੁਹਾਡਾ, ਧੰਨਵਾਦ ਜੀ। ਪ੍ਰਮਾਤਮਾ ਅੱਗੇ ਅਰਦਾਸ ਬੇਨਤੀ ਹੈ ਵੀ ਪਰਿਵਾਰ ਤੁਹਾਡੇ ਸਾਰੇ ਚੜ੍ਹਦੀ ਕਲਾ ਵਿੱਚ ਰਹਿਣ, ਜਿਹੜੇ ਸਾਨੂੰ ਵਧੀਆ ਸੋਹਣੀ ਕਮੈਂਟ ਕਰਦੇ ਨੇ ਵੀਰ ਤੇ ਆਪਣੀ ਸਪੋਰਟ ਕਰਦੇ ਹਨ ਜੀ।
ਹੋਰ ਕਰ।
ਵੱਡੇ ਵੀਰ ਜੀ ਦੋਵੇਂ ਛੋਟੇ ਭਰਾ ਨੇ, ਮਿਲਣ ਆਏ ਨੇ ਘਰੇ।
ਹੂੰ
ਘਰ ਆਏ ਨੂੰ welcome, thank you.
ਧੰਨਵਾਦ ਜੀ, ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ ਹੈ ਨਾ।
ਇਧਰੋਂ ਅਸੀਂ ਗੁਰਬਖਸ਼ ਸਿੰਘ ਅਕਾਲੀ ਪਰਿਵਾਰ ਦਾ ਵੀ ਧੰਨਵਾਦ ਕਰਦੇ ਹਾਂ। ਹੁਣ।